ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਤਾਂ ਦੱਸ ਦਈਏ ਕਿ 9 ਸਾਲਾ ਨਾਬਾਲਗ ਲੜਕੇ ਦੇ ਵੱਲੋਂ 3 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ, ਜਿਸ ਦੇ ਇਲਜ਼ਾਮ ਲੱਗ ਰਹੇ ਨੇ। ਤਾਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਥਾਣਾ ਡਿਵੀਜ਼ਨ ਨੰਬਰ 3 ਦੇ ਐਸਐਚਓ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਲੁਧਿਆਣਾ ਦੇ ਵਿੱਚ 3 ਸਾਲਾ ਬੱਚੀ ਦੇ ਨਾਲ 9 ਸਾਲਾ ਨਾਬਾਲਗ ਦੇ ਵੱਲੋਂ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਆਧਾਰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬੱਚੀ ਦਾ ਸਿਵਲ ਹਸਪਤਾਲ ਮੈਡੀਕਲ ਕਰਵਾਇਆ ਜਾ ਰਿਹਾ ਹੈ। ਬੱਚੀ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਹੈ ਕਿ ਲੁਧਿਆਣਾ ਦੇ ਵਿੱਚ 3 ਮਹੀਨੇ ਪਹਿਲਾਂ ਹੀ ਉਹ ਆਪਣੇ ਪਤੀ ਦੇ ਨਾਲ ਰਹਿਣ ਆਈ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
अच्छा, क्या हुआ है बच्चे के साथ? कुछ गलत हरकत हुआ है?
हाँ जी।
आप कब से रह रहे हो, कहाँ पे रह रहे हो?
3 महीने हुए हैं मुझे वहाँ पर।
टोका मोहल्ले में?
हाँ जी।
ये बेड़ा है?
हाँ जी।
आप वैसे पीछे से कहाँ से हो?
बिहार से।
ठीक है, तो आपको कैसे पता लगा बच्ची के साथ गलत हरकत हुआ है?
मैं सो रही थी, जब मैं उठी ना, बच्ची नहीं दिखी, तो पापा को बोले आप ढूंढो जाओ, तो ये ढूंढने गए।
ठीक है।
तो उसके कमरे में मिली।
ठीक है।
हाँ जी।
तो
उससे पूछा, क्या बोला बच्चा?
वो बच्चा भाग गया था, इन्होंने क्योंकि उसको मारा था ना, वो भाग गया था।
आपके बच्चे की उम्र कितनी है?
3 साल।
3 साल की है, तो जिसने किया उसकी उम्र कितनी है?
10-11 साल की।
अच्छा। तो फिर उसको पुलिस के पास लेके आए?
हाँ जी। हाँ जी।
अभी पुलिस क्या बोल
हम नहीं लेके आए, मोहल्ले वालों ने फोन किया।
रही? अच्छा, अब क्या बोल रही पुलिस?
पुलिस पहले कोई कार्रवाई नहीं कर रही थी, जब दूसरे मीडिया वाले आए तब सुनवाई की है इन्होंने।
ठीक है, अभी क्या मांग है आपकी?
बस मेरे बेटे को इंसाफ मिलना चाहिए। आज ये मेरी बेटी के साथ हुआ, कल किसी और के साथ होगा।
ਬੱਚੀ ਸਰ 3 ਕੁ ਸਾਲ ਦੀ ਬੱਚੀ ਹੈ, ਛੋਟੀ ਬੱਚੀ ਹੈ ਜੀ।
ਪ੍ਰਵਾਸੀ ਹੈ ਜੀ?
ਪ੍ਰਵਾਸੀ ਹੈ, ਗੋਰਖਪੁਰ, ਇੱਕ ਗੋਰਖਪੁਰ, ਲੜਕਾ ਗੋਰਖਪੁਰ ਦਾ ਹੈ ਤੇ ਲੜਕੀ ਦਾ ਪਰਿਵਾਰ ਦਰਭੰਗਾ ਡਿਸਟ੍ਰਿਕਟ ਬਿਹਾਰ।
ਮਤਲਬ ਲੜਕੀ ਵੀ ਪ੍ਰਵਾਸੀ ਹੈ ਤੇ ਲੜਕਾ ਵੀ ਪ੍ਰਵਾਸੀ?
ਜੀ, ਛੋਟੇ ਬੱਚੇ हैं दोनोਂ।
ਅੱਛਾ ਜੀ।
तो ਜੋ ਗ੍ਰੈਵਿਟੀ ਹੈ, ਬਿਆਨ ਜਿਸ ਤਰ੍ਹਾਂ ਦਾ, ਉਸ ਮੁਤਾਬਕ ਕਾਰਵਾਈ ਅਸੀਂ ਕਰ ਰਹੇ ਹਾਂ ਜੀ। ਬਾਕੀ ਜੋ ਤਫਤੀਸ਼ 'ਚ ਜਿਵੇਂ ਗੱਲ ਆਊਗੀ, ਉਸ ਮੁਤਾਬਕ ਤੁਹਾਨੂੰ ਦੱਸਿਆ ਜਾਵੇਗਾ।
ਬੱਚਾ ਪੜ੍ਹਦਾ ਹੈ ਜੀ?
ਬੱਚਾ ਜੋ ਪਹਿਲੇ ਸਟੈਂਡਰਡ ਤੇ ਜਾਂਦਾ ਸਕੂਲ, ਛੋਟਾ ਬੱਚਾ।
ਕਿੰਨੀ ਦੇਰ ਤੱਕ ਰਹੇ?
ਸਰ, ਲੜਕੀ ਜੋ ਹੈ ਉਹਦਾ ਪਰਿਵਾਰ ਤਾਂ 3-4 ਮਹੀਨੇ ਤੋਂ ਹੀ ਉੱਥੇ ਆਇਆ ਤੇ ਜਿਹੜਾ ਲੜਕੇ ਦਾ ਪਰਿਵਾਰ 8-9 ਸਾਲ ਤੋਂ ਉੱਥੇ ਰਹਿ ਰਿਹਾ ਜੀ।
ਇਹ ਉੱਪਰ ਥੱਲੇ ਵਿਹੜਿਆਂ 'ਚ ਰਹਿੰਦੀ?
ਵਿਹੜਿਆਂ 'ਚ ਰਹਿੰਦੀ ਜੀ ਜੀ।
ਕਬ ਤੋਂ ਇੱਥੇ ਰਹਿ ਰਹੇ ਸੀ ਸਰ?
ਇਹ 3 ਕੁ ਮਹੀਨੇ ਤੋਂ ਲੜਕੀ ਵਾਲੇ, ਸਰ 8-9 ਸਾਲ ਤੋਂ ਲੜਕੇ ਵਾਲੇ ਰਹਿ ਰਹੇ ਜੀ। ਬਾਕੀ ਜੋ ਤਫਤੀਸ਼ ਆਏਗਾ।
ਲੜਕੀ ਦੀ ਉਮਰ 2.5 ਸਾਲ ਤੇ ਲੜਕੇ ਦੀ ਕਿੰਨੀ ਉਮਰ ਦੱਸੀ?
8 ਤੋਂ 9 ਸਾਲ ਦਾ। ਬਾਕੀ ਡਾਕੂਮੈਂਟ ਵੈਰੀਫਾਈ ਕਰਾਂਗੇ ਸਰ, ਜਿਸ ਮੁਤਾਬਕ ਹੋਊਗਾ ਉਸ ਮੁਤਾਬਕ ਉਹਦੇ ਕਾਰਵਾਈ ਕਰਾਂਗੇ।
ਠੀਕ ਹੈ ਜੀ।
Thank.